ਸੋ ਅੱਜ ਦੇ ਸਮੇਂ ਦੇ ਵਿੱਚ ਇਨਸਾਨੀਅਤ ਕਿੰਨੀ ਗਿਰ ਚੁੱਕੀ ਹੈ, ਇਹ ਖਬਰ ਤੁਸੀਂ ਦੇਖ ਕੇ ਅਤੇ ਸੁਣ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਨਸਾਨ ਪੈਸੇ ਦੇ ਮੋਹ ਦੇ ਵਿੱਚ ਇੰਨਾ ਅੰਨ੍ਹਾ ਹੋ ਚੁੱਕਾ ਹੈ ਕਿ ਉਹ ਐਡੀ ਸ਼ਰਮਨਾਕ ਹਰਕਤ ਕਰ ਸਕਦਾ ਹੈ ਜਿਸ ਤੋਂ ਤੁਸੀਂ ਸੋਚ ਵੀ ਨਹੀਂ ਸਕਦੇ ਅਜਿਹਾ ਹੋਇਆ ਹੈ। ਇੱਕ ਹਾਦਸਾ ਵਾਪਰਿਆ ਸੀ ਜਿਸ ਦੇ ਵਿੱਚ ਪਤੀ ਪਤਨੀ ਅਤੇ ਇੱਕ ਹੋਰ ਮਹਿਲਾ ਦੀ ਮੌਤ ਹੋਈ ਸੀ। ਉਸ ਦਰਦਨਾਕ ਹਾਦਸੇ ਦੇ ਵਿੱਚ ਪੀੜਤਾ ਦੀ ਮਦਦ ਕਰਨ ਦੀ ਬਜਾਏ ਲੋਕਾਂ ਦੇ ਵੱਲੋਂ ਲੁੱਟ ਕੀਤੀ ਗਈ, ਨਕਦੀ ਲੁੱਟ ਲਈ ਗਈ, ਲਾਸ਼ਾਂ ਦੇ ਪਾਏ ਹੋਏ ਗਹਿਣੇ ਲੁੱਟ ਲਏ ਗਏ, ਆਈਫੋਨ ਅਤੇ ਹੋਰ ਸਮਾਨ ਜੋ ਕੀਮਤੀ ਸੀ ਗਾਇਬ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਬੇਹੱਦ ਮੰਦਭਾਗਾ ਹਾਦਸਾ ਉਸ ਸਮੇਂ ਵਾਪਰਿਆ ਸੀ ਜਦੋਂ ਧੀ ਦੀ ਡੋਲੀ ਤੋਰ ਕੇ, ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਉਹਨਾਂ ਅਭਾਗੇ ਮਾਪਿਆਂ ਦੀ ਹੈ ਜੋ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਬੀਤੇ ਦਿਨੀ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ ਖੁਲਾਸੇ ਕੀਤੇ ਗਏ ਤਾਂ ਉਹ ਜਾਣ ਕੇ ਤੁਹਾਡੇ ਹੇਠੋਂ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਇਨਸਾਨੀਅਤ ਜਿਹੜੀ ਕਿ ਸ਼ਰਮਸਾਰ ਹੋ ਚੁੱਕੀ ਹੈ, ਇਨਸਾਨ ਇੰਨਾ ਗਿਰ ਚੁੱਕਾ ਹੈ ਕਿ ਇਹ ਭੈੜੀ ਕਰਤੂਤ ਕਰਦੇ ਆ ਕਿ ਉਸ ਦਾ ਜ਼ਮੀਰ ਨੇ ਕਿਵੇਂ ਇਜਾਜ਼ਤ ਦਿੱਤੀ ਕਿ ਉਸਦੇ ਹੱਥ ਨਹੀਂ ਕੰਬੇ। ਇੱਕ ਪਾਸੇ ਇਹ ਦਰਦਨਾਕ ਹਾਦਸੇ ਦਾ ਸ਼ਿਕਾਰ ਜਦੋਂ ਲੋਕ ਹੋਏ ਨੇ, ਇਹ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਓ, ਗੱਡੀ ਪੂਰੀ ਚਕਨਾਚੂਰ ਹੋ ਚੁੱਕੀ ਹੈ। ਫਰੰਟ ਸੀਟ ਤੇ ਬੈਠਾ ਹੋਇਆ ਜਿਹੜਾ ਕਿ ਸ਼ਖਸ ਸੀਗਾ, ਉਸ ਦਾ ਨਾਮ ਹਰੀਓਮ ਨੰਦਾ ਅਤੇ ਨਾਲ ਦੀ ਸੀਟ ਦੇ ਉੱਪਰ ਉਸ ਦੀ ਪਤਨੀ ਸੀਮਾ ਰਾਣੀ ਬੈਠੀ ਹੋਈ ਸੀ, ਜਦਕਿ ਇੱਕ ਪਿੱਛੇ ਹੋਰ ਮਹਿਲਾ ਬੈਠੀ ਹੋਈ ਸੀ। ਤਿੰਨਾਂ ਦੀ ਜਾਨ ਚਲੀ ਜਾਂਦੀ ਹੈ ਅਤੇ ਉਹਨਾਂ ਦੇ ਕੋਲ ਜੋ ਦੱਸਿਆ ਜਾ ਰਿਹਾ, ਪਰਿਵਾਰ ਦੀ ਜੋ ਜਾਣਕਾਰੀ ਹੈ ਕਿ ਕਰੀਬ 15 ਤੋਂ 16 ਤੋਲੇ ਜਿਹੜਾ ਸੋਨਾ ਉਹਨਾਂ ਨੇ ਪਾਇਆ ਹੋਇਆ ਸੀ, 3 ਲੱਖ ਰੁਪਇਆ ਨਕਦੀ ਸੀ ਅਤੇ ਸ਼ਗਨਾਂ ਵਾਲੇ ਪੈਸੇ ਜੋ ਧੀ ਦੇ ਵਿਆਹ ਦੇ ਵਿੱਚ ਸ਼ਗਨ ਪਏ ਸੀ, ਕਰੀਬ 2 ਤੋਂ 2.5 ਲੱਖ ਰੁਪਇਆ ਉਹ ਰਕਮ ਦੱਸੀ ਜਾ ਰਹੀ ਹੈ। ਸਾਰਾ ਕੁਝ ਗਾਇਬ ਸੀ ਅਤੇ ਉਹਨਾਂ ਨੂੰ ਮਿਲੀਆਂ ਸਿਰਫ ਡੈੱਡ ਬੋਡੀਜ਼। ਉਹਨਾਂ ਦੇ ਜਿਹੜੇ ਗਹਿਣੇ ਪਾਏ ਹੋਏ ਸੀਗੇ ਉਹ ਵੀ ਉਤਾਰ ਦਿੱਤੇ ਜਾਂਦੇ ਨੇ, ਨਕਦੀ ਜਿਹੜੀ ਹੈ ਉਹ ਵੀ ਲੁੱਟ ਲਈ ਜਾਂਦੀ ਹੈ ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜ਼ਰੂਰ ਤਹਿਕੀਕਾਤ ਦੀ ਗੱਲ ਆਖ ਰਹੀ ਹੈ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਲੁਧਿਆਣਾ ਦੇ ਵਿੱਚ ਵਿਆਹ ਸਮਾਗਮ ਹੋਇਆ ਸੀ, ਧੀ ਦੀ ਡੋਲੀ ਬੜੀ ਰੀਝਾਂ ਦੇ ਨਾਲ ਮਾਪਿਆਂ ਦੇ ਵੱਲੋਂ ਵਿਦਾ ਕੀਤੀ ਗਈ ਅਤੇ ਜਦੋਂ ਪਰਿਵਾਰ ਵਿਆਹ ਸਮਾਗਮ ਖਤਮ ਹੋਣ ਤੋਂ ਬਾਅਦ ਸਰਹੰਦ ਵਾਪਸ ਪਰਤ ਰਿਹਾ ਹੁੰਦਾ ਤਾਂ ਢੰਡਾਰੀ ਲਾਗੇ ਉਹਨਾਂ ਦੀ ਗੱਡੀ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੋ ਜਾਂਦੀ ਹੈ। ਉਸ ਅਭਾਗੀ ਧੀ ਦੇ ਮਾਪਿਆਂ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਦੋ ਗੰਭੀਰ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਉਹਨੇ ਤੱਕ ਕਾਫੀ ਦੇਰ ਹੋ ਜਾਂਦੀ ਹੈ। ਧੀ ਦੇ ਮਾਪੇ ਹਰੀ ਓਮ ਨੰਦਾ ਅਤੇ ਉਹਨਾਂ ਦੀ ਜਿਹੜੀ ਕਿ ਪਤਨੀ ਹੈਗੀ ਹੈ ਸੀਮਾ ਰਾਣੀ ਦੀ ਜਿਹੜੀ ਕਿ ਜਾਨ ਚਲੀ ਜਾਂਦੀ ਹੈ ਤੇ ਇੱਕ ਹੋਰ ਜਿਹੜੀ ਕਿ ਨਾਨੀ ਮਾਸੀ ਦੱਸੀ ਜਾ ਰਹੀ ਹੈ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੀ ਹੈ। ਤੇ ਹੁਣ ਇਸ ਔਖੀ ਘੜੀ ਦੇ ਵਿੱਚ ਜਿੱਥੇ ਲੋਕਾਂ ਨੇ ਮਦਦ ਕੀ ਕਰਨੀ ਸੀ, ਸਗੋਂ ਲੁੱਟ ਮਚਾਉਣ ਨੂੰ ਤਰਜੀਹ ਦਿੱਤੀ ਅਤੇ ਇਸ ਬਾਬਤ ਜਦੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਇਲਾਕੇ ਦੇ ਕੌਂਸਲਰ ਗੁਲਸ਼ਨ ਕੁਮਾਰ ਬੋਵੀ ਦੇ ਵੱਲੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਗੱਲ ਦਾ ਖੁਲਾਸਾ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀਤਾ ਗਿਆ ਅਤੇ ਹੋਰ ਕੀ ਕੁਝ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ, ਆਓ ਸੁਣ ਲੈਂਦੇ ਹਾਂ।
ਉਹਨਾਂ ਦੀ ਜਿਸ ਲੜਕੀ ਦੀ ਸ਼ਾਦੀ ਸੀ, ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋਈ ਤੇ ਨਾਲ ਹੀ ਉਸ ਲੜਕੀ ਦੀ ਨਾਨੀ, ਚਾਚੀ ਨਾਨੀ ਦੀ ਵੀ ਡੈਥ ਹੋਈ। ਪਰ ਜਿੱਥੇ ਸਮਾਜ ਦਾ ਸਾਡਾ ਸਾਰਾ ਵਰਗ ਅੱਜ ਤਰਾਹ ਤਰਾਹ ਕਰਕੇ ਰੋ ਰਿਹਾ ਸੀ, ਸਾਡਾ ਸ਼ਹਿਰ ਰੋ ਰਿਹਾ ਸੀ, ਸਾਡਾ ਹਲਕਾ ਰੋ ਰਿਹਾ ਸੀ, ਪਰ ਉੱਥੇ ਹੀ ਬੜੀ ਹੀ ਇੱਕ ਜਦ ਗੱਲ ਇਹ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਨ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦੀ ਗਈ ਕਿ ਇਸ ਘਟਨਾ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਦੇ ਕੁਝ ਲੋਕਾਂ ਨੇ ਜਿਹੜਾ ਉਹਨਾਂ ਦੇ ਗਹਿਣਾ ਗੱਟਾ ਕੀਮਤੀ ਸਮਾਨ ਪਾਇਆ ਹੋਇਆ ਸੀ, ਜਿਹਦੇ ਵਿੱਚ ਲਗਭਗ 3 ਲੱਖ ਰੁਪਇਆ ਕੈਸ਼ ਸੀ, ਇਸ ਤੋਂ ਇਲਾਵਾ ਇੱਕ ਐਪਲ ਦਾ ਫੋਨ ਤੇ 15-16 16 ਤੋਲੇ ਸੋਨਾ ਸੀਗਾ, ਜਿਹੜਾ ਉਹ ਉੱਥੇ ਮੌਕੇ ਤੇ ਉਤਾਰਿਆ ਗਿਆ। ਉਸ ਤੋਂ ਇਲਾਵਾ ਜਿਹੜੇ ਸ਼ਗਨਾਂ ਦੇ ਬੈਗ ਸੀ, ਜੇ ਸ਼ਗਨ ਉੱਥੇ ਇਕੱਠੇ ਹੋਏ ਸੀ, ਉਹ ਸਾਰੇ ਲਿਫਾਫੇ ਵੀ ਉੱਥੇ ਤੋਂ ਗਾਇਬ ਹੋਏ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਜਿਸ ਨੇ ਵੀ ਇਹ ਕਾਰਵਾਈ ਕਰੀ ਹੈ, ਉਹ ਸਾਡੇ ਸਮਾਜ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਕਲੰਕ ਹੈ ਕਿ ਇੱਕ ਪਾਸੇ ਤਾਂ ਸਾਡਾ ਪੰਜਾਬ ਜਾਣਿਆ ਜਾਂਦਾ ਹੈ ਕਿ ਹਰ ਦੁੱਖ ਦੀ ਤਕਲੀਫ ਦੇ ਵਿੱਚ ਇਹ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਪਰ ਉੱਥੇ ਕੁਝ ਅਜਿਹੇ ਦਰਿੰਦੇ ਵੀ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਦਾ ਮੌਕਾ ਦੇਖ ਕੇ ਆਪਣਾ ਲਾਸ਼ਾਂ ਦੇ ਉੱਤੋਂ ਆਪਣਾ ਸਮਾਨ ਉਤਾਰ ਰਹੇ ਨੇ। ਮੈਂ ਕਹੂੰਗਾ ਇਸ ਤੋਂ ਵੱਡੀ ਮਾੜੀ ਗੱਲ ਕੋਈ ਹੋਰ ਨਹੀਂ ਹੋਊਗੀ। ਉਹਨਾਂ।